ਤਾਂ ਕੇਂਦਰ ਦੇ ਵੱਲੋਂ ਬਜਟ ਪੇਸ਼ ਕੀਤਾ ਗਿਆ ਹੈ ਦੋ ਹਜ਼ਾਰ ਪੱਚੀ ਅਤੇ ਛੱਬੀ। ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਵੱਲੋਂ ਵੱਡੇ ਐਲਾਨ ਕੀਤੇ ਗਏ ਨੇ। ਖਾਸ ਤੌਰ ਤੇ ਜੇ ਗੱਲ ਆਪਾਂ ਟੈਕਸ ਦੀ ਕਰ ਲਈਏ ਤਾਂ ਇੱਕ ਸਾਲ ਦੀ ਜੇਕਰ ਤੁਹਾਡੀ ਸੱਤ ਲੱਖ ਦੀ ਇਨਕਮ ਹੁੰਦੀ ਸੀ ਤਾਂ ਤੁਹਾਨੂੰ ਟੈਕਸ ਦੇਣਾ ਪੈਂਦਾ ਸੀ, ਪਰ ਹੁਣ ਤੁਹਾਨੂੰ ਟੈਕਸ ਨਹੀਂ ਦੇਣਾ ਪਵੇਗਾ। ਸਰਕਾਰ ਨੇ ਬਾਰਾਂ ਲੱਖ ਤੱਕ ਦੀ ਆਮਦਨ ਵਾਲਿਆਂ ਨੂੰ ਟੈਕਸ ਤੋਂ ਰਾਹਤ ਦੇ ਦਿੱਤੀ ਹੈ। ਟੈਕਸ ਤੁਹਾਨੂੰ ਨਹੀਂ ਦੇਣਾ ਹੋਵੇਗਾ। ਜੇ ਤੁਹਾਡੀ ਇੱਕ ਸਾਲ ਦੀ ਜੇ ਇਨਕਮ ਬਾਰਾਂ ਲੱਖ ਰੁਪਏ ਹੈ ਤਾਂ ਤੁਹਾਨੂੰ ਹੁਣ ਟੈਕਸ ਜਿਹੜਾ ਨਹੀਂ ਭਰਾਣਾ ਪਵੇਗਾ। ਇਹ ਵੱਡੀ ਰਾਹਤ ਜਿਹੜੀ ਹੈ ਮਿਡਲ ਕਲਾਸ ਫੈਮਿਲੀ ਵਾਲਿਆਂ ਨੂੰ ਜਿਹੜੀ ਹੈ ਉਹ ਮਿਲੀ ਹੈ। ਇੱਕ ਵੱਡਾ ਬਜਟ ਦੇ ਵਿੱਚ ਐਲਾਨ ਜਿਹੜਾ ਅੱਜ ਦੇਖਣ ਨੂੰ ਮਿਲਿਆ। ਤਾਂ ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਵੱਲੋਂ ਸਦਨ ਦੇ ਵਿੱਚ ਬਜਟ ਪੇਸ਼ ਕਰਦਿਆਂ ਐਲਾਨ ਕੀਤਾ ਗਿਆ। ਨਿਰਮਲਾ ਸੀਤਾਰਮਨ ਨੇ ਮੱਧ ਵਰਗ ਦੇ ਲੋਕਾਂ ਦੇ ਲਈ ਇੱਕ ਵੱਡਾ ਐਲਾਨ ਕੀਤਾ ਹੈ। ਸਰਕਾਰ ਦੇ ਇਸ ਫੈਸਲੇ ਤੋਂ ਦੇਸ਼ ਦੇ ਲੋਕ ਵੀ ਕਿਤੇ ਨਾ ਕਿਤੇ ਖੁਸ਼ ਨਜ਼ਰ ਆ ਰਹੇ ਨੇ। ਤਾਂ ਇਸ ਦਾ ਮਤਲਬ ਇਹ ਵੀ ਹੈ ਕਿ ਜੇਕਰ ਕਿਸੇ ਵਿਅਕਤੀ ਦੀ ਤਨਖਾਹ ਹੁਣ ਸਾਲ ਦੀ ਬਾਰਾਂ ਲੱਖ ਰੁਪਏ ਹੈ ਤਾਂ ਨਵੀਂ ਟੈਕਸ ਪ੍ਰਣਾਲੀ ਦੀ ਚੋਣ ਕਰਦਾ ਤਾਂ ਬਾਰਾਂ ਲੱਖ ਰੁਪਏ ਤੇ ਉਹਨੂੰ ਟੈਕਸ ਦੇ ਵਾਸਤੇ ਇੱਕ ਰੁਪਿਆ ਵੀ ਪੇ ਨਹੀਂ ਕਰਨਾ ਪਵੇਗਾ। ਪਰ ਜੇਕਰ ਤੁਹਾਡੀ ਆਮਦਨ ਬਾਰਾਂ ਲੱਖ ਪਝੱਤਰ ਹਜ਼ਾਰ ਰੁਪਏ ਹੈ ਤਾਂ ਵੀ ਤੁਹਾਨੂੰ ਜ਼ੀਰੋ ਟੈਕਸ ਦੇਣਾ ਪਵੇਗਾ, ਕਿਉਂਕਿ ਬਾਰਾਂ ਲੱਖ ਤੋਂ ਉੱਪਰ ਤੁਹਾਨੂੰ ਪਝੱਤਰ ਹਜ਼ਾਰ ਰੁਪਏ ਦੀ ਸਟੈਂਡਰਡ ਡਿਡਕਸ਼ਨ ਦੀ ਜਿਹੜੀ ਸਹੂਲਤ ਹੈ ਉਸ ਦਾ ਲਾਭ ਮਿਲੇਗਾ। ਯਾਨੀ ਕਿ ਬਾਰਾਂ ਲੱਖ ਪਝੱਤਰ ਹਜ਼ਾਰ ਰੁਪਏ ਤੱਕ ਕੋਈ ਵੀ ਟੈਕਸ ਜਿਹੜਾ ਦੇਣ ਦੀ ਹੁਣ ਲੋੜ ਨਹੀਂ ਹੋਵੇਗੀ। ਇਸ ਦਾ ਮਤਲਬ ਹੈ ਕਿ ਜਿਨ੍ਹਾਂ ਦੀ ਹੁਣ ਸਾਲਾਨਾ ਆਮਦਨ ਬਾਰਾਂ ਲੱਖ ਪਝੱਤਰ ਹਜ਼ਾਰ ਰੁਪਏ ਹੈ, ਇੱਕ ਰੁਪਈਆ ਵੀ ਟੈਕਸ ਜਿਹੜਾ ਤੁਹਾਨੂੰ ਹੁਣ ਭਰਾਉਣ ਦੀ ਲੋੜ ਜਿਹੜੀ ਆ ਨਹੀਂ ਹੋਵੇਗੀ। ਤਾਂ ਨਵੇਂ ਟੈਕਸ ਨਿਯਮਾਂ ਦੇ ਤਹਿਤ ਬਾਰਾਂ ਲੱਖ ਰੁਪਏ ਤੱਕ ਦੀ ਆਮਦਨ ਤੇ ਕੋਈ ਟੈਕਸ ਨਹੀਂ। ਹਾਂ, ਬਾਰਾਂ ਤੋਂ ਪੰਦਰਾਂ ਲੱਖ ਰੁਪਏ ਤੱਕ ਦੀ ਜੇ ਤੁਹਾਡੀ ਆਮਦਨ ਹੈ ਤਾਂ ਉੱਥੇ ਪੰਦਰਾਂ ਫੀਸਦੀ ਟੈਕਸ ਦੇਣਾ ਪਵੇਗਾ। ਪੰਦਰਾਂ ਤੋਂ ਜੇ ਵੀਹ ਲੱਖ ਰੁਪਏ ਤੁਹਾਡੀ ਆਮਦਨ ਦੀ ਸੈਲਰੀ ਹੈ, ਤਨਖਾਹ ਹੈ, ਜਾਂ ਤੁਸੀਂ ਪੈਸੇ ਕਮਾਉਂਦੇ ਹੋ ਬਾਰਾਂ ਲੱਖ ਤੱਕ, ਤਾਂ ਟੈਕਸ ਦਾ ਚਾਰਜ ਜਿਹੜਾ ਹੈ ਉਹ ਵੀਹ ਫੀਸਦੀ ਹੈ। ਜਦ ਕਿ ਵੀਹ ਤੋਂ ਪੱਚੀ ਲੱਖ ਰੁਪਏ ਦੀ ਆਮਦਨ ਵਾਲਿਆਂ ਨੂੰ ਪੱਚੀ ਫੀਸਦੀ ਟੈਕਸ ਜਿਹੜਾ ਉਹ ਭਰਾਉਣਾ ਪਵੇਗਾ। ਹੁਣ ਇੱਥੇ ਵੀ ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਸੱਤ ਲੱਖ ਰੁਪਏ ਤੱਕ ਦੀ ਆਮਦਨ ਦੇ ਉੱਤੇ ਕੋਈ ਟੈਕਸ ਨਹੀਂ ਲੱਗਦਾ ਸੀ। ਇਸ ਤੋਂ ਇਲਾਵਾ ਸਟੈਂਡਰਡ ਡਿਡਕਸ਼ਨ ਦੇ ਉੱਤੇ ਪਝੱਤਰ ਹਜ਼ਾਰ ਰੁਪਏ ਦੀ ਰਾਹਤ ਦਿੱਤੀ ਗਈ ਹੈ ਅਤੇ ਇਸ ਐਲਾਨ ਦੇ ਨਾਲ ਹੁਣ ਤੇਰਾਂ ਲੱਖ ਰੁਪਏ ਤੱਕ ਦੀ ਆਮਦਨ ਦੇ ਉੱਤੇ ਲਗਭਗ ਤੇਰਾਂ ਲੱਖ ਦੀ ਜਿਹੜੀ ਆਮਦਨ ਹੈ ਤੁਹਾਨੂੰ ਹੁਣ ਜ਼ੀਰੋ ਟੈਕਸ ਜਿਹੜਾ ਉਹ ਦੇਣਾ ਪਵੇਗਾ। ਜੇਕਰ ਕੋਈ ਵਿਅਕਤੀ ਬਾਰਾਂ ਲੱਖ ਰੁਪਏ ਸਾਲਾਨਾ ਕਮਾ ਰਿਹਾ ਤਾਂ ਉਸ ਨੂੰ ਬਜਟ ਦੇ ਐਲਾਨ ਤੋਂ ਬਾਅਦ ਅੱਸੀ ਹਜ਼ਾਰ ਰੁਪਏ ਦਾ ਟੈਕਸ ਲਾਭ ਮਿਲੇਗਾ ਤੇ ਇਸ ਦੇ ਨਾਲ ਹੀ ਅਠਾਰਾਂ ਲੱਖ ਰੁਪਏ ਤੱਕ ਦੀ ਆਮਦਨ ਵਾਲੇ ਲੋਕਾਂ ਨੂੰ ਹੁਣ ਇੱਕ ਲੱਖ ਰੁਪਏ ਦਾ ਟੈਕਸ ਲਾਭ ਮਿਲੇਗਾ ਤੇ ਪੱਚੀ ਲੱਖ ਰੁਪਏ ਸਾਲਾਨਾ ਤੱਕ ਦੀ ਕਮਾਈ ਕਰਨ ਵਾਲਿਆਂ ਨੂੰ ਇੱਕ ਪੁਆਇੰਟ ਦਸ ਲੱਖ ਰੁਪਏ ਦਾ ਹੀ ਟੈਕਸ ਲਾਭ ਜਿਹੜਾ ਮਿਲਦਾ ਨਜ਼ਰ ਆਵੇਗਾ। ਤਾਂ ਨਿਰਮਲਾ ਸੀਤਾਰਮਨ ਵਿੱਤ ਮੰਤਰੀ, ਕੇਂਦਰੀ ਮੰਤਰੀ ਜਿਹੜੇ ਨੇ, ਉਹਨਾਂ ਦੇ ਵੱਲੋਂ ਅੱਜ ਬਜਟ ਪੇਸ਼ ਕਰਦਿਆਂ ਜੇਕਰ ਗੱਲ ਕਰ ਲਈ ਜਾਵੇ ਟੈਕਸ ਦੀ ਤਾਂ ਉਸ ਨੂੰ ਲੈ ਕੇ ਵੱਡਾ ਐਲਾਨ ਕਰ ਦਿੱਤਾ ਗਿਆ ਹੈ ਅਤੇ ਮਿਡਲ ਕਲਾਸ ਜਿਹੜੇ ਮੱਧ ਵਰਗੀ ਲੋਕ ਨੇ ਕਿਤੇ ਨਾ ਕਿਤੇ ਇਸ ਫੈਸਲੇ ਦਾ ਸਵਾਗਤ ਕਰਦੇ ਨਜ਼ਰ ਆ ਰਹੇ ਨੇ। ਖੁਸ਼ੀ ਜਿਹੜੀ ਉਹਨਾਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ।